ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕੀ ਹਾਲ ਚਾਲ ਆ ਸਾਰੇ ਕਿਸਾਨ ਭਰਾਵਾਂ ਦਾ? ਤੇ ਅੱਜ ਵੀਰੇ ਆਪਾਂ ਦੋ ਸਤੰਬਰ ਜਿਹੜੇ ਝੋਨੇ ਦੇ ਰੇਟ ਨੇ ਮੰਡੀ ਦੇ ਵਿੱਚ ਕੀ ਰਹੇ ਨੇ, ਉਹਨਾਂ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਰਹੇ ਹਾਂ। ਅੱਜ ਥੋੜ੍ਹੀ ਜਿਹੀ ਟਾਈਮ ਬਿਜੀ ਹੋਣ ਕਾਰਨ ਜਿਹੜੀ ਵੀਡੀਓ ਮਾਰਨਿੰਗ ਨਹੀਂ ਪਾ ਸਕੇ, ਤੇ ਹੁਣ ਸ਼ਾਮ ਨੂੰ ਜਿਹੜੀ ਵੀਡੀਓ ਆਪਾਂ ਦੋ ਸਤੰਬਰ ਵਾਲੀ ਤੁਹਾਡੇ ਤੱਕ ਰੇਟ ਜਿਹੜੇ ਪਹੁੰਚਦੇ ਕਰ ਰਹੇ ਹਾਂ ਵੀ ਮੰਡੀਆਂ ਦੇ ਵਿੱਚ ਕੀ ਰੇਟ ਰਹੇ ਨੇ। ਅੱਜ ਤਿੰਨ ਸਤੰਬਰ ਨੂੰ ਮੌਸਮ ਥੋੜ੍ਹਾ ਖਰਾਬ ਆ, ਸਾਰੇ ਕਿਤੇ ਬਾਰਿਸ਼ ਜਿਹੜੀ ਹੋ ਰਹੀ ਆ, ਹੋ ਸਕਦਾ ਅੱਜ ਝੋਨੇ ਦੀ ਕਟਾਈ ਜਿਹੜੀ ਬਹੁਤ ਘੱਟ ਹੋਈ ਹੋਵੇ। ਤੇ ਰੇਟ ਦੀ ਗੱਲ ਕਰੀਏ ਵੀਰੇ ਆਪਾਂ, ਪਿਛਲੇ ਸਾਲ ਨਾਲੋਂ ਰੇਟ ਜਿਹੜੇ ਮੰਦੇ ਦੇ ਵਿੱਚ ਜਾ ਰਹੇ ਨੇ, ਨਿਰਾਸ਼ ਨੇ ਕਿਸਾਨ ਜਿਹੜੇ ਹੋ ਰਹੇ ਨੇ, ਜਿਨ੍ਹਾਂ ਨੇ ਪੰਦਰਾਂ ਸੌ ਨੌ ਝੋਨਾ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ ਝੋਨਾ ਲਾਇਆ ਹੋਇਆ, ਮਾਯੂਸ ਨਜ਼ਰ ਆ ਰਹੇ ਨੇ ਕਿਸਾਨ ਵੀ ਰੇਟ ਨੇ ਜਿਹੜੇ ਬਹੁਤ ਡਾਊਨ ਚੱਲ ਰਹੇ ਨੇ ਪਿਛਲੇ ਸਾਲ ਦੇ ਹਿਸਾਬ ਨਾਲ। ਅੱਜ ਵੀ ਜਿਹੜੀ ਦੋ ਤਰੀਕ ਦੀ ਆਪਾਂ ਗੱਲ ਕਰਦੇ ਹਾਂ, ਕੱਲ੍ਹ ਨਾਲੋਂ ਸੌ ਡੇਢ ਸੌ ਰੁਪਏ ਮੰਦੀ ਜਿਹੜੀ ਦੇਖਣ ਨੂੰ ਮਿਲ ਰਹੀ ਆ। ਤੇ ਵੀਰੇ ਆਪਾਂ ਗੱਲ ਕਰ ਰਹੇ ਹਾਂ ਪਹਿਲਾਂ ਕਰਨਾਲ ਮੰਡੀ ਦੀ, ਪੰਦਰਾਂ ਸੌ ਨੌ ਝੋਨਾ ਜਿਹੜਾ ਉੱਥੇ ਬਾਈ ਸੌ ਰੁਪਏ ਤੋਂ ਲੈ ਕੇ ਛੱਬੀ ਸੌ ਪੰਜਾਹ ਰੁਪਏ ਤੱਕ ਵਿਕਿਆ, ਜਿਹੜਾ ਤਿੰਨ ਹਜ਼ਾਰ ਬੋਰੀ ਜਿਹੜੀ ਉੱਥੇ ਪਹੁੰਚੀ ਆ। ਤੇ ਨਰੇਲਾ ਮੰਡੀ ਦੇ ਵਿੱਚ ਪੁਰਾਣੀ ਸਤਾਰਾਂ ਅਠਾਰਾਂ ਜਿਹੜੀ ਛੱਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਰੁਪਏ ਤੱਕ ਵਿਕੀ ਆ। ਪੁਰਾਣੀ ਅਠਾਰਾਂ ਸੰਤਾਲੀ ਉਨੱਤੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਅੱਸੀ ਰੁਪਏ ਤੱਕ ਵਿਕੀ ਆ। ਪੁਰਾਣੀ ਪੰਦਰਾਂ ਸੌ ਨੌ ਆ ਜਿਹੜੀ ਉਨੱਤੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦਸ ਰੁਪਏ ਤੱਕ ਜਿਹੜੀ ਵਿਕੀ ਆ। ਨਵੀਂ ਜਿਹੜੀ ਪੰਦਰਾਂ ਸੌ ਨੌ ਆ ਉਹ ਤੇਈ ਸੌ ਪੰਜਾਹ ਰੁਪਏ ਤੋਂ ਲੈ ਕੇ ਛੱਬੀ ਸੌ ਰੁਪਏ ਤੱਕ ਜਿਹੜੀ ਇਹ ਵਿਕੀ ਆ ਤੇ ਅੱਠ ਕੁ ਹਜ਼ਾਰ ਬੋਰੀ ਜਿਹੜੀ ਮੰਡੀ ਦੇ ਵਿੱਚ ਇਹ ਪਹੁੰਚੀ ਆ। ਉਸ ਤੋਂ ਅੱਗੇ ਗੱਲ ਕਰਦੇ ਆਪਾਂ ਇੰਦਰੀ ਮੰਡੀ ਦੇ ਵਿੱਚ ਜਿਹੜਾ ਪੰਦਰਾਂ ਸੌ ਨੌ ਝੋਨਾ ਬਾਈ ਸੌ ਤੋਂ ਲੈ ਕੇ ਛੱਬੀ ਸੌ ਰੁਪਏ ਤੱਕ ਜਿਹੜਾ ਵਿਕਿਆ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਚੌਵੀ ਸੌ ਰੁਪਏ ਤੋਂ ਲੈ ਕੇ ਸਤਾਈ ਸੌ ਇਕਤਾਲੀ ਰੁਪਏ ਤੱਕ ਜਿਹੜਾ ਵਿਕਿਆ, ਪੰਦਰਾਂ ਸੌ ਬੋਰੀ ਜਿਹੜੀ ਉੱਥੇ ਪਹੁੰਚੀ ਆ। ਟੋਹਾਣਾ ਮੰਡੀ ਦੇ ਵਿੱਚ ਜਿਹੜਾ ਪੰਦਰਾਂ ਸੌ ਨੌ ਝੋਨਾ ਪੱਚੀ ਸੌ ਤੋਂ ਲੈ ਕੇ ਸਤਾਈ ਸੌ ਰੁਪਏ ਤੱਕ ਜਿਹੜਾ ਵਿਕ ਚੁੱਕਿਆ, ਹਜ਼ਾਰ ਬੋਰੀ ਦੀ ਆਮਦ ਜਿਹੜੀ ਉੱਥੇ ਹੋਈ ਆ। ਗਰੌਂਡਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਚੌਵੀ ਸੌ ਰੁਪਏ ਤੋਂ ਲੈ ਕੇ ਛੱਬੀ ਸੌ ਅੱਸੀ ਰੁਪਏ ਤੱਕ ਜਿਹੜਾ ਪਹੁੰਚਿਆ, ਤਿੰਨ ਹਜ਼ਾਰ ਬੋਰੀ ਜਿਹੜੀ ਉੱਥੇ ਭਰੀ ਗਈ ਆ। ਸਮਾਲਕਾ ਮੰਡੀ ਦੇ ਵਿੱਚ ਜਿਹੜੀ ਗੱਲ ਕਰੀਏ ਆਪਾਂ ਪੰਦਰਾਂ ਸੌ ਨੌ ਝੋਨੇ ਦੀ ਚੌਵੀ ਸੌ ਇੱਕ ਰੁਪਏ ਤੋਂ ਲੈ ਕੇ ਛੱਬੀ ਸੌ ਇਕਾਨਵੇਂ ਰੁਪਏ ਤੱਕ ਜਿਹੜਾ ਵਿਕਿਆ, ਤਿੰਨ ਸੌ ਬੋਰੀ ਉੱਥੇ ਪਹੁੰਚੀ ਆ। ਸਾਰੇ ਕਿਤੇ ਵੀਰੇ ਜਿਹੜੇ ਰੇਟ ਨੇ ਦੇਖੋ ਤੇਈ ਸੌ ਤੋਂ ਸਟਾਰਟ ਹੋ ਕੇ, ਚੌਵੀ ਸੌ ਤੋਂ ਸਟਾਰਟ ਹੋ ਕੇ, ਬਾਈ ਸੌ ਤੋਂ ਸਟਾਰਟ ਹੋ ਕੇ ਸਤਾਈ ਸੌ ਤੱਕ ਨੇ। ਸਤਾਈ ਸੌ ਤੋਂ ਵੱਧ ਕਿਤੇ ਵੀ ਝੋਨਾ ਜਿਹੜਾ ਇਹ ਪੰਦਰਾਂ ਸੌ ਨੌ ਨਹੀਂ ਵਿਕ ਰਿਹਾ। ਰਦੌਰ ਮੰਡੀ ਦੀ ਗੱਲ ਕਰੀਏ ਤਾਂ ਉੱਥੇ ਚੌਵੀ ਸੌ ਤੋਂ ਲੈ ਕੇ ਸਤਾਈ ਸੌ ਗਿਆਰਾਂ ਰੁਪਏ ਤੱਕ ਜਿਹੜਾ ਝੋਨਾ ਵਿਕ ਚੁੱਕਿਆ, ਛੇ ਹਜ਼ਾਰ ਬੋਰੀ ਜਿਹੜੀ ਉੱਥੇ ਪਹੁੰਚੀ ਆ। ਤਰਾਵੜੀ ਮੰਡੀ ਦੇ ਵਿੱਚ ਬਾਈ ਸੌ ਰੁਪਏ ਤੋਂ ਲੈ ਕੇ ਛੱਬੀ ਸੌ ਇੱਕੀ ਰੁਪਏ ਤੱਕ ਝੋਨਾ ਵਿਕਿਆ, ਪੰਦਰਾਂ ਹਜ਼ਾਰ ਬੋਰੀ ਜਿਹੜੀ ਉੱਥੇ ਪਹੁੰਚੀ ਆ।
ਪੰਜਾਬ ਦੀਆਂ ਮੰਡੀਆਂ ਦੇ ਵਿੱਚ ਵੀ ਝੋਨਾ ਜਿਹੜਾ ਪਹੁੰਚਣਾ ਸ਼ੁਰੂ ਹੋ ਚੁੱਕਿਆ। ਪਹਿਲਾਂ ਆਪਾਂ ਗੱਲ ਕਰਦੇ ਹਾਂ ਬਟਾਲਾ ਮੰਡੀ ਦੀ। ਬਟਾਲਾ ਮੰਡੀ ਦੇ ਵਿੱਚ ਸੋਲਾਂ ਬਾਨਵੇਂ ਝੋਨਾ ਜਿਹੜਾ ਛੱਬੀ ਸੌ ਸੱਠ ਰੁਪਏ ਵਿਕਿਆ, ਡੇਢ ਸੌ ਬੋਰੀ ਜਿਹੜੀ ਪਹੁੰਚੀ ਆ। ਕਈ ਵੀਰ ਪੁੱਛਦੇ ਸੀ ਵੀ ਸੋਲਾਂ ਬਾਨਵੇਂ ਝੋਨੇ ਦਾ ਕੀ ਰੇਟ ਆ। ਇਹ ਵੀਰੇ ਛੱਬੀ ਸੌ ਸੱਠ ਰੁਪਏ ਜਿਹੜਾ ਬਟਾਲਾ ਮੰਡੀ ਦੇ ਵਿੱਚ ਵਿਕਿਆ। ਜੰਡਿਆਲਾ ਗੁਰੂ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਬਾਈ ਸੌ ਤੋਂ ਲੈ ਕੇ ਛੱਬੀ ਸੌ ਇਕੱਤੀ ਰੁਪਏ ਤੱਕ ਵਿਕਿਆ, ਤਿੰਨ ਹਜ਼ਾਰ ਬੋਰੀ ਜਿਹੜੀ ਉੱਥੇ ਪਹੁੰਚੀ ਆ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਬਾਈ ਸੌ ਪੰਦਰਾਂ ਰੁਪਏ ਤੋਂ ਲੈ ਕੇ ਸਤਾਈ ਸੌ ਸਤਾਰਾਂ ਰੁਪਏ ਤੱਕ ਵਿਕਿਆ, ਦਸ ਹਜ਼ਾਰ ਬੋਰੀ ਜਿਹੜੀ ਉੱਥੇ ਪਹੁੰਚੀ ਆ। ਗਦਰਪੁਰ ਦੇ ਵਿੱਚ ਜਿਹੜਾ ਪੀ ਆਰ ਛੱਬੀ ਪ੍ਰਾਈਵੇਟ ਖਰੀਦ ਉੱਥੇ ਹੁੰਦੀ ਆ, ਇਹਦਾ ਰੇਟ ਉਹੀ ਚੱਲ ਰਿਹਾ, ਅਠਾਰਾਂ ਸੌ ਵੀਹ ਤੋਂ ਲੈ ਕੇ ਉੱਨੀ ਸੌ ਦਸ ਰੁਪਏ ਤੱਕ ਵਿਕਿਆ, ਚਾਰ ਹਜ਼ਾਰ ਬੋਰੀ ਉੱਥੇ ਪਹੁੰਚੀ ਆ। ਜਖੀਰਾਬਾਦ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਤੇਈ ਸੌ ਪੰਜਾਹ ਤੋਂ ਲੈ ਕੇ ਛੱਬੀ ਸੌ ਇੱਕੀ ਰੁਪਏ ਤੱਕ ਵਿਕ ਚੁੱਕਿਆ, ਬਾਰਾਂ ਸੌ ਬੋਰੀ ਜਿਹੜੀ ਉੱਥੇ ਪਹੁੰਚੀ ਆ। ਇਹ ਨੇ ਵੀਰੇ ਮੰਡੀਆਂ ਦੇ ਰੇਟ ਦੋ ਸਤੰਬਰ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀਰੇ, ਲਾਈਕ ਜ਼ਰੂਰ ਕਰ ਦਿਆ ਕਰੋ ਫੇਸਬੁੱਕ ਤੇ, YouTube ਤੇ, ਤਾਂ ਜੋ ਵੀਡੀਓ ਸਾਰੇ ਕਿਸਾਨ ਭਰਾਵਾਂ ਤੱਕ ਰੇਟ ਨੇ ਜਿਹੜੇ ਪਤਾ ਲੱਗ ਸਕਣ ਵੀ ਆਪਾਂ ਕਿਹੜੀ ਮੰਡੀ ਦੇ ਵਿੱਚ ਝੋਨਾ ਲੈ ਕੇ ਜਾਣਾ। ਬਾਕੀ ਰੇਟ ਸਾਰੇ ਮੰਡੀਆਂ ਦੇ ਵਿੱਚ ਇੱਕਾ ਦੁੱਕਾ ਜਿਹੜਾ ਫਰਕ ਹੁੰਦਾ ਸੌ ਪੰਜਾਹ ਰੁਪਏ ਦਾ, ਇੰਨਾ ਜ਼ਿਆਦਾ ਕੋਈ ਫਰਕ ਵੀ ਵੈਸੇ ਨਹੀਂ ਹੁੰਦਾ। ਤੇ ਬਾਕੀ ਵੀਰੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।